ਹੱਦ ਤੇ ਆ ਮੇਨ। ਤੇ ਤੁਸੀਂ ਅਜਨਾਲੇ ਦਾ ਹਾਲ ਜੋ ਇਸ ਟਾਈਮ ਮੈਂ ਤੁਹਾਨੂੰ ਦਿਖਾਊਂਗਾ, ਮੈਨੂੰ ਨਹੀਂ ਲੱਗਦਾ ਮੈਂ ਤੁਹਾਨੂੰ ਕਿਵੇਂ ਦਿਖਾਵਾਂ ਤੇ ਕੀ ਹਾਲ ਹੋ ਗਿਆ ਅਜਨਾਲੇ ਸਾਡੇ ਪਿੰਡ ਦਾ, ਸਾਡੇ ਪੰਜਾਬ ਦਾ। ਬਹੁਤ ਹੀ ਦੁਖਦਾਇਕ ਵਾਲੀ ਗੱਲ ਹੈ ਜੀ, ਮੈਂ ਕੁਛ ਬਿਆਨ ਹੀ ਨਹੀਂ ਕਰ ਸਕਦਾ। ਆਹ ਮੇਰੇ ਆਪਣੇ ਭਾਜੀ ਨਾਲ ਸੀਗੇ, ਭਾਜੀ ਤੋਂ ਹਾਲ ਪੁੱਛੋ।
ਜੋ ਹਾਲਾਤ ਆ, ਬਿਆਨ ਹੋਣੇ ਨਹੀਂ ਆ। ਇਹ ਆਪਾਂ ਪੁਲ ਦੇ ਉੱਤੋਂ, ਸੜਕ ਦੇ ਉੱਤੇ ਖਲੋ ਕੇ ਆਪਾਂ ਦਰਿਆ ਵੇਹਨੇ ਹੁੰਦੇ ਆ ਵੀ ਇੰਨਾ ਪਾਣੀ ਆ, ਤੇ ਅੱਜ ਆਪਣੀਆਂ ਪੈਲੀਆਂ ਦੇ ਵਿੱਚ ਇੰਨਾ ਪਾਣੀ ਆ ਤੇ ਵੇਖ ਕੇ ਮਨ ਉਦਾਸ ਵੀ ਹੁੰਦਾ ਆ, ਪਰ ਕੁਦਰਤ ਦੇ ਅਗਾੜੀ ਕੋਈ ਜ਼ੋਰ ਨਹੀਂ ਚੱਲਦਾ। ਬਾਕੀ ਇਹੀ ਅਰਦਾਸ ਕਰਾਂਗੇ ਵੀ ਵੱਧ ਤੋਂ ਜਲਦ ਤੋਂ ਜਲਦ ਸਾਰਾ ਕੁਝ ਸਹੀ ਹੋ ਜੇ ਤੇ ਲੋਕੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਫਿਰ ਰੁੱਝ ਜਾਣ। ਪਰ ਜੋ ਮੰਜ਼ਰ ਆ, ਅਸੀਂ ਵੇਖ ਕੇ ਬਹੁਤ ਹੈਰਾਨ ਆ ਵੀ ਇੰਨਾ ਪਾਣੀ। ਪਰਮਾਤਮਾ ਕਿਰਪਾ ਕਰੇ ਵੀ ਜਲਦ ਤੋਂ ਜਲਦ ਇਹ ਠੀਕ ਹੋ ਜੇ ਤੇ ਪੰਜਾਬ ਫੇਰ ਖੁਸ਼ਹਾਲ ਹੋ ਜੇ। ਤੇ ਹੋਪ ਕਰਦੇ ਆ ਵੀ ਸਾਰੇ ਜਾਣੇ ਹੁੰਮ ਹੁਮਾ ਕੇ ਇੱਥੇ ਪਹੁੰਚੋ, ਜਿੰਨੀ ਵੀ ਸੇਵਾ ਹੁੰਦੀ ਆ ਤੁਹਾਡੇ ਕੋਲੋਂ ਸੇਵਾ ਕਰੋ ਤੇ ਜਿਹਦੀ ਜਿਹਦੀ ਆਪਾਂ ਜੋ ਮਦਦ ਕਰ ਸਕਦੇ ਆ ਤੇ ਆਪਾਂ ਵੀ ਕਰਾਂਗੇ। ਤੇ ਪਰਮਾਤਮਾ ਬਲ ਬਖਸ਼ੇ ਇਹ ਚੀਜ਼ ਨਾਲ, ਜੂਝਣ ਦੇ ਨਾਲ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਜੇ ਵੀ ਦਰਿਆ ਨੂੰ ਮੰਜ਼ਰ ਸਾਰਾ ਬਣਿਆ ਆ।
ਤੇ ਹੁਣ ਤੁਹਾਨੂੰ ਅਸੀਂ
ਅਗਾੜੀ ਆਪਾਂ ਅੱਗੇ ਵੀ ਜਾਣਾ।
ਤੁਹਾਨੂੰ ਹੁਣ ਆਪਾਂ ਮੇਨ ਚੀਜ਼ ਦਿਖਾਉਂਦੇ ਆ ਕਿ ਇਸ ਟਾਈਮ ਅਜਨਾਲੇ ਦੀ ਹੱਦ ਦਾ ਕੀ ਹਾਲ ਹੋਇਆ ਹੋਇਆ। ਆਪਾਂ ਤੁਹਾਨੂੰ ਅਜਨਾਲੇ ਦਾ ਹਾਲ ਦਿਖਾਉਂਦੇ ਆ। ਆਹ ਦੇਖੋ ਹੁਣ ਜੀ, ਬੈਕ ਕੈਮਰਾ ਤੁਹਾਨੂੰ ਕਰ ਦਈਏ। ਆਹ ਦੇਖੋ ਜੀ।
ਇਹ ਲਾਈਵ ਆ? ਹਾਂ, ਅੱਛਾ। ਵੈਸੇ ਉਦਾਂ ਤੇ ਆਪਾਂ ਅੱਗੇ ਵੀ ਜਾਣਾ ਆ, ਪਰ ਹੁਣ
ਤੁਸੀਂ ਆਹ ਦੇਖ ਹੀ ਸਕਦੇ ਹੋ ਜੀ ਪਿੰਡ ਦਾ ਹਾਲ ਕੀ ਚੁੱਕਿਆ ਆ।
ਹਾਲ ਆਪਾਂ ਦਿਖਾਉਣਾ ਕੀ ਆ, ਲੋਕਾਂ ਨੇ ਵੀਡੀਓ ਦੇ ਵਿੱਚ ਵੇਖਿਆ ਹੀ ਆ, ਆਪਾਂ ਵੀ ਵੇਖਣ ਡਏ ਆ ਸਾਰੇ ਪਿੰਡ ਦੇ।
ਸਾਨੂੰ ਇਹ ਸੋਚ ਕੇ ਇਹ ਚੀਜ਼ ਦਾ ਡਰ ਹੈਗਾ ਵਾ ਕਿ ਹਜੇ ਹੋ ਰਹੇ, ਹੋਰ ਹੌਲੀ ਹੌਲੀ ਹੋਣਗੇ ਸਾਰੇ ਜਣੇ ਲਾਈਵ। ਹਜੇ ਹੁਣੇ ਹੋਈ ਆ ਨਾ, 2 ਮਿੰਟ ਹੋਏ ਆ, ਸਾਰੇ ਜਣੇ ਐਡ ਹੋਣਗੇ। ਪਰ ਆਪਣੀ ਮੇਨ ਚੀਜ਼ ਇਹ ਹੈਗੀ ਕਿ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਇਸ ਤੋਂ ਬਾਅਦ ਕੀ ਹਾਲ ਹੋਣਾ ਵਾ, ਆਹ ਪੈਲੀਆਂ ਕਿੱਦਾਂ ਉੱਗਣਗੀਆਂ, ਕਿੱਦਾਂ ਰੋਟੀ ਨਿਕਲਣੀ ਆ।
ਅਸਲੀ ਜਿਹੜਾ ਮੰਜ਼ਰ ਹੋਣਾ ਨਾ, ਉਹ ਜਦੋਂ ਪਾਣੀ ਸੁੱਕਿਆ ਫਿਰ ਪਤਾ ਲੱਗਣਾ ਕਿੰਨੀ ਰੇਤ ਆਈ, ਕਿੰਨੀ ਰੇਤ ਘਰਾਂ 'ਚ ਚੜ੍ਹ ਗਈ, ਮਿੱਟੀ ਚੜ੍ਹ ਗਈ ਆ। ਜਿਹੜੀਆਂ ਕੋਈ ਬਿਮਾਰੀਆਂ ਪਾਣੀਆਂ ਨਾਲ ਲੱਗਣੀਆਂ ਵਾ, ਉਹਨਾਂ ਦਾ ਕੀ ਹਾਲ ਬਣੂਗਾ। ਮੈਨੂੰ ਤੇ ਇਹ ਸੋਚ ਕੇ ਹੈਰਾਨੀ ਆਉਂਦੀ। ਹਾਲੇ ਤੇ ਆਪਾਂ ਆਏ ਆ ਅਜਨਾਲੇ ਦੇ ਵਿੱਚ, ਅਸੀਂ ਤੇ ਸਿਰਫ ਅਜਨਾਲੇ ਤੋਂ 1 ਕਿਲੋਮੀਟਰ ਅੰਦਰ ਆਏ ਆ ਤੇ ਸਾਨੂੰ ਆਹ ਮੰਜ਼ਰ ਵੇਖਣ ਨੂੰ ਮਿਲ ਰਿਹਾ। ਹਾਲੇ ਤੇ ਅਗਾੜੀ 40 ਕਿਲੋਮੀਟਰ, 30 ਕਿਲੋਮੀਟਰ ਅੱਗੇ ਚੱਲ ਜਾਓ, ਇਹ ਤੋਂ ਵੀ ਜ਼ਿਆਦਾ ਬਦਤਰ ਹਾਲ ਆ। ਕੀ ਬੰਦਾ ਕਰੂ?
ਬਹੁਤ ਮਾੜਾ ਹਾਲ ਹੈ ਜੀ ਇਸ ਟਾਈਮ। ਪਤਾ ਨਹੀਂ ਬਾਬੇ ਨੂੰ ਕੀ ਮਨਜ਼ੂਰ ਹੈ। ਤੁਸੀਂ ਪਾਣੀ ਦੇਖੋ, ਉੱਥੇ ਫਲੋ ਕਿੰਨਾ ਆਈ ਜਾਂਦਾ ਉੱਥੋਂ।
ਸੋ ਆਪਣੇ ਪੰਜਾਬੀ ਭਰਾ ਵੀ ਜੋ ਹੈ ਖਾਣਾ ਜਾ ਰਿਹਾ ਜੀ, ਖਾਦ ਦਾ, ਕੁਝ ਰੋਟੀ ਪਾਣੀ ਹੈ, ਸਭ ਸੇਵਾ ਜੋ ਪੰਜਾਬੀਆਂ ਲਈ ਜਾ ਰਹੀ ਹੈ ਅੱਗੇ ਪਿੰਡਾਂ 'ਚ। ਤੇ ਕਈ ਇੱਥੇ ਚੱਲ ਗਏ ਨੇ ਨਾਲ, ਪਿੰਡ 'ਚ ਜਾ ਰਹੇ ਨੇ ਅੱਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਚੱਲੇ ਨੇ। ਇੱਥੋਂ ਸੜਕ ਵੀ ਟੁੱਟ ਚੁੱਕੀ ਹੈ ਭਾਈ ਜੀ ਅੱਗੇ। ਤੇ ਆਹ ਦੇਖੋ ਜੀ। ਉਹ ਦੇਖੋ ਜੀ ਪਾਣੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਲ ਹੈ ਹੀ ਬੜੇ ਮੰਦੇ ਆ, ਕੀ ਕਰੀਏ। ਬੱਦਲ ਬੈਠ ਜੇ ਤੇ ਲਾਈਵ ਮੈਂ ਵੀ ਹੋ ਜਾਣਾ। ਉਹ ਜੱਸਾ ਕਿੱਥੇ ਖਿਸਕ ਗਿਆ ਵਾ?
ਉਹ ਭਰਾਵਾ, ਨਾਲ ਦੀ ਨਾਲ ਲੈ ਕੇ ਆਇਆ, ਉੱਧਰ ਚੱਲੀਏ 2 ਮਿੰਟ। ਸੋ ਅਸੀਂ ਚੱਲਦੇ ਹਾਂ ਜੀ। ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਸਾਨੂੰ ਅੱਗੇ ਵਧਣ ਨਹੀਂ ਦਿੰਦਾ ਪਿਆ। ਏ ਜੋਬਨ।
पानी की स्पीड तो ज्यादा है अभी।
ਜ਼ਿਆਦਾ ਨਹੀਂ, ਬਹੁਤ ਜ਼ਿਆਦਾ। ਬਹੁਤ ਬੁਰਾ ਹਾਲ ਹੈ ਜੀ ਅੰਮ੍ਰਿਤਸਰ ਦਾ ਜੀ। ਪਾਣੀ ਇੰਨਾ ਤੇਜ਼ ਹੈ ਕਿ ਪਾਣੀ ਸਾਨੂੰ ਖਿੱਚ ਰਿਹਾ ਇੱਧਰਲੀ ਸਾਈਡ ਤੇ ਹੀ, ਸਾਡੇ ਕੋਲ ਰੋਕ ਹੀ ਨਹੀਂ ਹੋ ਰਿਹਾ। ਕੱਪੜੇ ਵੀ ਗਿੱਲੇ ਹੋ ਚੁੱਕੇ ਨੇ। ਸੋ ਥੋੜ੍ਹੇ ਜਿਹੇ ਪਾਣੀ 'ਚ ਇੱਥੋਂ ਹੁਣ ਆਪਾਂ ਨਿਕਲੇ ਆਂ ਤੇ ਪਿੰਡ ਦਾ ਤੁਸੀਂ ਮੰਜ਼ਰ ਜਿਹੜਾ ਦੇਖ ਹੀ ਸਕਦੇ ਜੇ, ਦੇਖੋ। ਉੱਪਰ ਬੱਦਲ ਵੀ ਜੋ ਹੈ ਹਲੇ ਤੱਕ ਘਟਣ ਦਾ ਨਾਂ ਨਹੀਂ ਲੈ ਰਿਹਾ। ਉਹ ਦੇਖੋ ਜੀ, ਪੰਜਾਬ ਦਾ ਹਾਲ ਅੰਤਾਂ ਤੋਂ ਉੱਪਰ ਚਲਾ ਗਿਆ ਜੀ, ਕੀ ਦੱਸੀਏ, ਕੁਛ ਕਹਿ ਨਹੀਂ ਹੋ ਜੀ ਤੁਹਾਨੂੰ, ਕੀ ਬਿਆਨ ਕਰੀਏ ਇਹਦੇ ਲਈ ਹੁਣ। ਬਹੁਤ ਮਾੜਾ ਸਕਦੇ ਹੋ ਜੀ। ਆਹ ਦੇਖੋ ਜੀ, ਆਹ ਦੇਖੋ, ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ ਕਿੱਦਾਂ ਵੱਜ ਰਿਹਾ, ਸਾਰਾ ਭਰਿਆ ਪਿਆ ਜੀ। ਸੋ ਆਹ ਦੇਖੋ ਜੀ, ਬੁਲਬੁਲੇ ਵੱਜ ਰਹੇ ਪਾਣੀ ਦੇ ਉੱਤੇ। ਸੋ ਦੋਸਤੋ, ਹੈਂ? ਆਹੋ, ਅੱਗੇ ਹੈਗਾ ਈ ਰਸਤਾ, ਸਾਫ਼ ਹੈ ਅੱਗੇ ਫੇਰ।
ਹਾਂ। ਅੱਛਾ। ਆਹ ਵੀ ਏਦਾਂ ਲੰਘ ਗਏ ਮੁੰਡੇ।
ਉਹ ਟਰੈਕਟਰ ਵਾਲੇ ਲੰਘ ਗਏ ਬੰਦੇ ਅੱਗੇ। ਹੈਂ? ਆਹ ਇਹ ਸੜਕ ਪੱਟਣ ਦੀ ਆ। ਵੇਖੋ, ਵੇਖੋ ਪੰਜਾਬੀਓ ਹਾਲ। ਆਹ ਵੇਖੋ ਹਾਲ ਪਿੰਡ ਦਾ ਜੀ। ਇਸ ਤਰ੍ਹਾਂ ਟੁੱਟਦੇ ਨੇ ਇਹ ਬੰਨ੍ਹ। ਆਹ ਪਾਣੀ ਦੇਖ ਸਕਦੇ ਹੋ ਕਿੱਦਾਂ ਉਬਾਲੇ ਮਾਰ ਰਿਹਾ ਵਾ।
Excuse me sir, ये रास्ता आगे से अंदर जाना है क्या?
ये उस तरफ से नहीं जाएगा, अजनाले के उस तरफ से जाएगा, आपको आगे रास्ता मिल जाएगा। रास्ता है, लेकिन थोड़ा सा वो पानी ज़्यादा है यहाँ पे।
अच्छा, इधर से नहीं है रास्ता?
ये इधर से कोई भी रास्ता नहीं है, ऊपर वहाँ से जाना पड़ेगा आपको, ਪਿੰਡ के वहाँ से। वो देखो, वो जा रहे हैं ना, वो ਪਿੰਡ के लोग, वहाँ से घूम के जाना पड़ेगा। ਪਰ ਪਾਣੀ वहाँ पे भी मिलेगा, ਪਾਣੀ ਉੱਥੇ ਵੀ ਤੁਹਾਨੂੰ ਮਿਲ ਜਾਣਾ ਹੈਗਾ ਜੀ। ਪਾਣੀ ਕਿਤੇ ਵੀ ਨਹੀਂ ਘਟਿਆ, ਪਾਣੀ ਤੁਹਾਨੂੰ ਹਰ ਕਿਤੇ ਮਿਲ ਜਾਣਾ।
ਚੱਲ ਆ ਜਾ, ਇੱਧਰੋਂ ਚੱਲੀਏ।
ਹਾਂਜੀ।